ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਨੂੰ ਬਈ ਜਿਹੜੇ ਕਿ NSA ਲੱਗਦੀ ਹੈ ਤੇ ਹੁਣ ਇਹਦੇ ਵਿੱਚ ਜਿਹੜਾ ਕਿ ਸੀਨੀਅਰ ਪੱਤਰਕਾਰ ਬੰਨਿਓ ਇਹ ਗੱਲਾਂ ਦੇ ਖੁਲਾਸੇ ਹੋ ਜਾਂਦੇ ਆ ਵੀ ਅੰਮ੍ਰਿਤਪਾਲ ਨੂੰ ਪੈਰੋਲ ਕਿਉਂ ਨਹੀਂ ਮਿਲਦੀ, ਕਿਉਂਕਿ ਕਈ ਵਾਰ ਅਰਜ਼ੀ ਪਾ ਦਿੱਤੀ ਜਾਂਦੀ ਹੈ, ਜੇ ਗੱਲ ਕਰੀਏ ਉਹਨਾਂ ਦੇ ਵਕੀਲ ਬੰਨਿਓ, ਅਮਾਨ ਸਿੰਘ ਖਾਰਾ ਬੰਨਿਓ, ਤੇ ਪਰ ਅੰਮ੍ਰਿਤਪਾਲ ਨੂੰ ਰਾਹਤ ਨਹੀਂ ਮਿਲਦੀ। ਲੰਬੇ ਸਮੇਂ ਤੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੇ ਸਾਥੀਆਂ ਤੋਂ NSA ਟੁੱਟ ਜਾਂਦੀ ਹੈ ਪਰ ਅੰਮ੍ਰਿਤਪਾਲ ਤੋਂ ਨਹੀਂ। ਤਾਂ ਹੁਣ ਇਹ ਇੰਨੀ ਨਾਇਨਸਾਫੀ ਕਿਉਂ ਅੰਮ੍ਰਿਤਪਾਲ ਸਿੰਘ ਨਾਲ? ਤੇ ਜਿਹੜੀ ਹੁਣ ਤੱਕ ਦੀ ਪੂਰੀ ਖਬਰ ਆ, ਸੀਨੀਅਰ ਪੱਤਰਕਾਰ ਜਿਹੜੇ ਕਿ ਜਗਤਾਰ ਸਿੰਘ ਭੁੱਲਰ ਬੰਨਿਓ, ਤਾਂ ਭਾਈ ਪੂਰੀ ਗੱਲ ਦੇ ਖੁਲਾਸੇ ਹੋਣ ਜਾ ਰਹੇ ਆ। ਪਹਿਲਾਂ ਵੀਡੀਓ ਸੁਣੋ, ਫਿਰ ਕਰਾਂਗੇ ਅੱਗੇ ਗੱਲਬਾਤ। ਸੁਣੋ ਵੀਡੀਓ।
ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਨੇ ਪੈਰੋਲ ਦੀ ਅਰਜ਼ੀ ਦਿੱਤੀ ਸੀ। ਪੰਜਾਬ ਸਰਕਾਰ ਵੱਲੋਂ ਉਸ ਅਰਜ਼ੀ ਦੇ ਵਿੱਚ ਕੋਰੀ ਨਾਂਹ ਹੋ ਗਈ, ਪਰ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਫਿਰ ਮਸਲਾ ਜਾਂਦਾ ਹੈ। ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਅਦਾਲਤ ਨੂੰ ਦੱਸਿਆ ਕਿ ਇਹ ਕੌਮੀ ਹਿੱਤਾਂ ਤੇ ਸੁਰੱਖਿਆ ਦਾ ਮਸਲਾ ਹੈਗਾ। ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਦਾ ਜਵਾਬ ਕੀ ਹੁੰਦਾ ਹੈ, ਪੂਰੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਇੱਕ ਸਾਂਸਦ ਅੰਮ੍ਰਿਤਪਾਲ ਸਿੰਘ ਇਹ ਚਾਹੁੰਦਾ ਕਿ ਮੈਂ ਭਾਗ ਲਵਾਂ ਸੰਸਦ ਦੇ ਵਿੱਚ, ਉਹਦਾ ਹਿੱਸਾ ਬਣਾਂ, ਪਰ ਸਰਕਾਰ ਇੱਦਾਂ ਕਿਉਂ ਨਹੀਂ ਚਾਹੁੰਦੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਪਰੋਲ ਅਰਜ਼ੀ ਨੂੰ ਰੱਦ ਕਰਨ ਵਾਸਤੇ ਕਹਿ ਦਿੱਤਾ ਸੀ ਕਿ ਇਹਨਾਂ ਦੀ ਅਰਜ਼ੀ ਰੱਦ ਕੀਤੀ ਜਾਂਦੀ ਹੈ, ਇਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਸਕਦੀ ਹੈਗੀ। ਤੇ ਫਿਰ ਮਾਮਲਾ ਮੁੜ ਹਾਈ ਕੋਰਟ ਦੇ ਵਿੱਚ ਪਹੁੰਚਦਾ ਹੈਗਾ, ਜਿੱਥੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕੀਤਾ ਹੈਗਾ ਤੇ ਹਾਈ ਕੋਰਟ ਨੇ ਕਿਹਾ ਕਿ ਜਿਹੜੇ ਸਾਨੂੰ ਦੱਸਿਆ ਜਾਵੇ, ਕਾਰਨ ਦੱਸੇ ਜਾਣ, ਉਹ ਜਿਹੜੇ ਦਸਤਾਵੇਜ਼ ਪੇਸ਼ ਕੀਤੇ ਜਾਣ, ਜਿਹੜੀ ਤੁਸੀਂ ਇਹ ਜਿਹੜੀ ਰੱਦ ਕੀਤੀ ਗਈ ਹੈ, ਵਜ੍ਹਾ ਕੀ ਹੈ। ਤੇ ਹੁਣ ਪੰਜਾਬ ਸਰਕਾਰ ਤੋਂ ਜਿਹੜੀ ਮੂਲ ਰੂਪ ਦੇ ਵਿੱਚ ਇੱਕ ਉਹ ਸਮੱਗਰੀ ਮੰਗੀ ਹੈਗੀ ਹੈ, ਜਿਹੜਾ ਆਧਾਰ ਪੰਜਾਬ ਸਰਕਾਰ ਨੇ ਬਣਾਇਆ ਸੀ ਕਿ ਇਹਨਾਂ ਦੀ ਜਿਹੜੀ ਪਰੋਲ ਅਰਜ਼ੀ ਜਿਹੜੀ ਹੈ ਰੱਦ ਕੀਤੀ ਜਾਂਦੀ। ਹਾਲਾਂਕਿ ਪਹਿਲਾਂ ਮਾਮਲਾ ਅਦਾਲਤ ਦੇ ਵਿੱਚ ਜਾਂਦਾ, ਅਦਾਲਤ ਨੇ ਕਿਹਾ ਸੀ ਪੰਜਾਬ ਸਰਕਾਰ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਫੈਸਲਾ ਲਿਆ ਜਾਵੇ ਕਿ ਤੁਸੀਂ ਪਰੋਲ ਦੇਣੀ ਜਾਂ ਨਹੀਂ ਦੇਣੀ ਹੈਗੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਸਪਸ਼ਟ ਕਰ ਦਿੱਤਾ ਸੀ ਕਿ ਅਸੀਂ ਪਰੋਲ ਨਹੀਂ ਦੇ ਸਕਦੇ। ਪੰਜਾਬ ਸਰਕਾਰ ਨੇ ਅਦਾਲਤ ਵਿੱਚ ਕੌਮੀ ਸੁਰੱਖਿਆ ਦਾ ਹਵਾਲਾ ਦਿੱਤਾ ਸੀ। ਹਾਲਾਂਕਿ ਬਹਿਸ ਦੇ ਦੌਰਾਨ ਇਹ ਵੀ ਕਿਹਾ ਸੀ ਕਿ ਵੀਡੀਓ ਕਾਨਫਰੰਸਿੰਗ ਰਾਹੀਂ ਵੀ ਸੰਸਦ 'ਚ ਪੇਸ਼ ਹੋਇਆ ਜਾ ਸਕਦਾ, ਲੇਕਿਨ ਭਾਰਤ ਸਰਕਾਰ ਦੇ ਐਡੀਸ਼ਨਲ ਸੋਲਿਸਿਟਰ ਜਨਰਲ ਸਤਿਆਪਾਲ ਜੈਨ ਨੇ ਕਿਹਾ ਕਿ ਇਹੋ ਜਿਹੀ ਜਿਹੜੀ ਕੋਈ ਵਿਵਸਥਾ ਨਹੀਂ ਹੈ ਕਿ ਕਿਸੇ ਮੈਂਬਰ ਪਾਰਲੀਮੈਂਟ ਨੂੰ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ ਕੀਤਾ ਜਾਵੇ। ਪਰ ਫਿਲਹਾਲ ਹੁਣ ਇਸ ਦਾ ਜਿਹੜਾ ਸਖਤ ਰੁਖ ਜਿਹੜਾ ਵਾ ਇਹ ਲਿਆ ਵਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ। ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ, ਜਿਹੜੇ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਆ, ਪਰੋਲ ਅਰਜ਼ੀ ਰੱਦ ਕਰਨ ਦੇ ਫੈਸਲੇ ਦਾ ਜਿਹੜਾ ਮੂਲ ਆਧਾਰ ਆ, ਅਦਾਲਤ ਸਾਹਮਣੇ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਚੀਫ ਜਸਟਿਸ ਸ਼ੀਲ ਨਾਗੂ ਦੀ ਅਗਵਾਈ ਹੇਠਲੇ ਡਿਵੀਜ਼ਨ ਬੈਂਚ ਇਸ ਮਾਮਲੇ ਦੀ ਸੁਣਵਾਈ ਕਰ ਰਿਹਾ। ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਅਦਾਲਤ ਨੂੰ ਦੱਸਿਆ ਕਿ ਇਹ ਕੌਮੀ ਹਿੱਤਾਂ ਤੇ ਸੁਰੱਖਿਆ ਦਾ ਮਸਲਾ, ਜੇ ਅੰਮ੍ਰਿਤਪਾਲ ਨੂੰ ਰਿਹਾਅ ਕੀਤਾ ਗਿਆ ਤਾਂ ਉਹ ਬੋਲਣ ਲਈ ਆਜ਼ਾਦ ਹੋਵੇਗਾ। ਸੂਬਾ ਸਰਕਾਰ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਨੁਪਮ ਗੁਪਤਾ ਨੇ ਇਹ ਦਲੀਲ ਅੰਮ੍ਰਿਤਪਾਲ ਸਿੰਘ ਦੇ ਵਕੀਲ RSS Bains ਦੇ ਉਸ ਸੁਝਾਅ ਦੇ ਜਵਾਬ ਵਿੱਚ ਦਿੱਤੀ, ਜਿਸ ਵਿੱਚ ਉਹਨਾਂ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਸੰਸਦੀ ਕਾਰਵਾਈ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਸੀ। ਦੂਜੇ ਪਾਸੇ ਲੋਕ ਸਭਾ ਵੱਲੋਂ ਪੇਸ਼ ਹੋਏ ਭਾਰਤ ਦੇ ਐਡੀਸ਼ਨਲ ਸੋਲਿਸਿਟਰ ਜਨਰਲ ਸਤਿਆਪਾਲ ਜੈਨ ਨੇ ਕਿਹਾ ਕਿ ਸੰਸਦ ਦੇ ਇਜਲਾਸ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਹਾਜ਼ਰ ਹੋਣ ਦੀ ਕੋਈ ਵਿਵਸਥਾ ਨਹੀਂ ਹੈ। ਅਦਾਲਤ ਦੇ ਸਵਾਲ ਦਾ ਜਵਾਬ ਦਿੰਦਿਆਂ ਵਕੀਲ RS Bains ਨੇ ਮੰਨਿਆ ਕਿ ਭਾਵੇਂ ਇਸ ਸੰਬੰਧੀ ਕੋਈ ਲਿਖਤੀ ਵਿਵਸਥਾ ਨਹੀਂ ਹੈ, ਪਰ ਹਾਲਾਤ ਮੁਤਾਬਕ ਅਜਿਹੇ ਪ੍ਰਬੰਧਾਂ ਲਈ ਰਾਹ ਪੱਧਰਾ ਹੋ ਜਾਂਦਾ ਹੈ। ਵਾਰਸ ਪੰਜਾਬ ਦੇ ਜਥੇਬੰਦੀ ਦਾ ਮੁਖੀ ਅੰਮ੍ਰਿਤਪਾਲ ਸਿੰਘ ਇਸ ਵੇਲੇ ਕੌਮੀ ਸੁਰੱਖਿਆ ਕਾਨੂੰਨ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਸਰਕਾਰ ਕੋਲੋਂ ਮੂਲ ਆਧਾਰ ਮੰਗੇ ਗਏ ਨੇ, ਜਿਹਦੇ 'ਚ ਉਹਨਾਂ ਨੇ ਪਰੋਲ ਅਰਜ਼ੀ ਰੱਦ ਕਰ ਦਿੱਤੀ ਗਈ ਸੀ। ਔਰ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜਿਹੜਾ ਫੈਸਲਾ ਹੋਏਗਾ, ਜਿਸ ਦੇ ਵਿੱਚ ਹੁਣ ਹਾਈ ਕੋਰਟ ਨੂੰ ਜਿਹੜੇ ਪੰਜਾਬ ਸਰਕਾਰ ਵੱਲੋਂ ਮੂਲ ਆਧਾਰ ਦਿੱਤੇ ਜਾਣੇ, ਉਸ ਤੋਂ ਬਾਅਦ ਹਾਈ ਕੋਰਟ ਕੀ ਫੈਸਲਾ ਕਰਦੀ ਹੈ, ਇਹ ਦਿਨ ਸੋਮਵਾਰ ਨੂੰ ਤੈਅ ਕੀਤਾ ਗਿਆ। ਲੇਕਿਨ ਅਜਿਹੀ ਪੰਜਾਬ ਸਰਕਾਰ ਨੇ ਮੰਨਿਆ ਕਿ ਉਹਦੀ ਇਹੋ ਜਿਹੀ ਜਿਹੜੀ ਸਟੇਟਮੈਂਟ ਆ, ਉਹਦੇ ਨਾਲ ਜਿਹੜੇ ਨੇ ਹਾਲਾਤ ਜਿਹੜੇ ਖਰਾਬ ਹੋ ਸਕਦੇ ਨੇ, ਜਿਸ ਕਰਕੇ ਇਹ ਜਿਹੜਾ ਸਭ ਤੋਂ ਵੱਡਾ ਜਿਹੜਾ ਮਸਲਾ ਵਾ। ਹੁਣ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਦੋਂ ਅਦਾਲਤ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਸੀ ਤਾਂ RS Bains ਨੇ ਮੰਨਿਆ ਕਿ ਸੰਸਦ ਕੋਲ ਅਜਿਹਾ ਕੋਈ ਪ੍ਰਬੰਧ ਨਹੀਂ ਹੈ, ਪਰ ਅਜਿਹਾ ਇਹ ਵੀ ਹੈ ਕਿ ਅਦਾਲਤਾਂ ਕੋਲ ਵੀ ਕਦੇ ਅਜਿਹੇ ਪ੍ਰਬੰਧ ਨਹੀਂ ਹੈ ਸੀ, ਪਰ ਹਾਲਾਤ ਦੇ ਰਾਹ ਪੱਧਰਾ ਕੀਤੇ ਜਾ ਸਕਦੇ ਨੇ ਤੇ ਅੱਜ ਵੀ ਲਾਗੂ ਹੈ। ਹੁਣ ਸਭ ਤੋਂ ਵੱਡੀ ਗੱਲ ਕਿ ਇਸ ਵਾਸਤੇ ਸੰਸਦ ਲਈ ਵੀ ਅਜਿਹੇ ਪ੍ਰਬੰਧਾਂ ਤੇ ਵਿਚਾਰ ਕੀਤਾ ਜਾਣਾ ਚਾਹੀਦਾ। ਸਾਰੀਆਂ ਧਿਰਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਕਿਹਾ ਪੰਜਾਬ ਸਰਕਾਰ ਹੁਣ ਸੋਮਵਾਰ ਨੂੰ ਅਦਾਲਤ ਵਿੱਚ ਇੱਕ ਵੱਡੀ ਰਿਕਾਰਡ ਯਾਨੀ ਵਿਸਤ੍ਰਿਤ ਸਮੱਗਰੀ ਪੇਸ਼ ਕਰੇਗੀ। ਇਸ ਤੋਂ ਬਾਅਦ ਹੀ ਕੇਸ ਦੀ ਦੁਬਾਰਾ ਸੁਣਵਾਈ ਹੋਏਗੀ ਤੇ ਅਦਾਲਤ ਆਪਣੀ ਅਗਲੀ ਸੁਣਵਾਈ ਜਿਹੜੀ ਕਾਰਵਾਈ ਦਾ ਫੈਸਲਾ ਕਰੇਗੀ। ਇਸ ਮਾਮਲੇ ਨੂੰ ਸੋਮਵਾਰ ਲਈ ਦੁਬਾਰਾ ਇਹ ਕੇਸ ਨੂੰ ਸੂਚੀਬੱਧ ਕੀਤਾ ਗਿਆ, ਜਦੋਂ ਪੰਜਾਬ ਸਰਕਾਰ ਦਸਤਾਵੇਜ਼ੀ ਰਿਕਾਰਡਾਂ ਸਮੇਤ ਪੂਰਾ ਅਦਾਲਤ ਵਿੱਚ ਜਮ੍ਹਾਂ ਕਰਵਾਏਗੀ। ਹੁਣ ਸਵਾਲ ਹੈ ਕਿ ਅਜਿਹਾ ਹੀ ਮਸਲਾ ਜੰਮੂ ਕਸ਼ਮੀਰ ਦੇ ਬਾਰਾਮੂਲਾ ਸੀਟ ਤੋਂ ਵੀ MP, ਉਹ ਵੀ ਤਿਹਾੜ ਜੇਲ੍ਹ ਵਿੱਚ ਬੰਦ ਆ, ਉਹ ਵੀ ਆਜ਼ਾਦ ਤੌਰ ਤੇ ਹਾਂ, ਰਾਸ਼ਿਦ ਇੰਜੀਨੀਅਰ ਵੀ ਇਸ ਸਮੇਂ ਜੇਲ੍ਹ ਵਿੱਚ ਬੰਦ ਹੈ ਤੇ ਉਹਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਜਾ ਚੁੱਕਾ।
ਰਾਸ਼ਿਦ ਇੰਜੀਨੀਅਰ।
ਹੁਣ ਸਵਾਲ ਹੈ ਕਿ ਅੰਮ੍ਰਿਤਪਾਲ ਨੂੰ ਬੋਲਣ ਦਾ ਜਿਹੜਾ ਮੌਕਾ ਨਹੀਂ ਦਿੱਤਾ ਜਾ ਰਿਹਾ। ਪੰਜਾਬ ਸਰਕਾਰ ਨੇ ਪਹਿਲਾਂ ਤਾਂ ਲਗਾਤਾਰ NSA ਵਧਾ ਰਹੀ ਹੈ, ਦੂਜਾ ਹੁਣ ਉਹਨੂੰ ਪਰੋਲ ਵੀ ਨਹੀਂ ਦਿੱਤੀ ਜਾ ਰਹੀ। ਉਹ ਪਰੋਲ ਸਿਰਫ ਤੇ ਸਿਰਫ ਪਾਰਲੀਮੈਂਟ ਦੇ ਵਿੱਚ ਪੇਸ਼ ਹੋਣ ਵਾਸਤੇ ਮੰਗ ਰਹੇ ਨੇ, ਨਾ ਕਿ ਉਹ ਪਰੋਲ ਕਿ ਉਹਨੂੰ ਛੁੱਟੀ ਦਿੱਤੀ ਜਾਵੇ, ਉਹ ਆਪਣੇ ਘਰ ਜਾ ਸਕਦਾ। ਹੁਣ ਇੱਕ ਚੁਣੇ ਹੋਏ ਨੁਮਾਇੰਦੇ ਦੀ ਇਹ ਵੀ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਦਾ। ਉਹਦੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ 9 ਲੱਖ ਦੇ ਕਰੀਬ ਉਹ ਵੋਟਰ ਨੇ ਤੇ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਪਾ ਕੇ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਬਣਾਇਆ। ਹੁਣ ਪੰਜਾਬ ਸਰਕਾਰ ਕਹਿ ਰਹੀ ਕਿ ਉਹਨੂੰ ਪਰੋਲ ਨਹੀਂ ਦਿੱਤੀ ਜਾ ਰਹੀ, ਜਦ ਕਿ ਉਹਨਾਂ ਦੇ ਵਕੀਲਾਂ ਦਾ ਕਹਿਣਾ ਕਿ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾਉਣੀ ਹੈ, ਕਿਉਂਕਿ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਪਾਰਲੀਮੈਂਟ ਸ਼ੁਰੂ ਹੋ ਚੁੱਕੀ ਹੈ ਤੇ ਜਿਸ ਸਥਿਤੀ ਵਿੱਚ ਉਹਦਾ ਮੰਨਣਾ ਹੈ ਕਿ ਉੱਥੇ ਪਾਰਲੀਮੈਂਟ ਦੇ ਵਿੱਚ ਹਾਜ਼ਰ ਹੋਣਾ ਬੜਾ ਜ਼ਰੂਰੀ ਹੈ।
ਨਹੀਂ ਤੇ ਉਹਦੀ ਮੈਂਬਰਸ਼ਿਪ ਜਿਹੜੀ ਆ ਉਹ ਰੱਦ ਹੋ ਸਕਦੀ ਹੈ, ਕਿਉਂਕਿ 60 ਦਿਨਾਂ ਦੇ ਵਿੱਚ ਵਿੱਚ ਪਾਰਲੀਮੈਂਟ ਦੇ ਵਿੱਚ ਲਗਾਤਾਰ ਜੇ ਕੋਈ ਮੈਂਬਰ ਪਾਰਲੀਮੈਂਟ ਗੈਰ ਹਾਜ਼ਰ ਰਹਿੰਦਾ ਤੇ ਉਹਦੀ ਮੈਂਬਰਸ਼ਿਪ ਵੀ ਰੱਦ ਹੋ ਸਕਦੀ ਹੈ। ਹਾਲਾਂਕਿ ਜਦੋਂ ਉਹ ਜਿੱਤੇ ਸੀ ਤੇ ਉਹਨਾਂ ਨੂੰ ਜਦੋਂ ਸਹੁੰ ਚੁਕਾਈ ਗਈ ਸੀ, ਉਦੋਂ ਵੀ ਵਿਸ਼ੇਸ਼ ਰੂਪ ਦੇ ਵਿੱਚ ਲੋਕ ਸਭਾ ਦੇ ਸਪੀਕਰ ਵੱਲੋਂ ਹੀ ਹੁਕਮ ਹੋਏ ਸੀ ਤੇ ਫਿਰ ਲੋਕ ਸਭਾ ਦੇ ਸਪੀਕਰ ਦੇ ਚੈਂਬਰ ਦੇ ਵਿੱਚ ਉਹਨੂੰ ਜਿਹੜੀ ਆ ਮੈਂਬਰ ਪਾਰਲੀਮੈਂਟ ਦੀ ਸਹੁੰ ਚੁਕਾਈ ਗਈ ਸੀ ਤੇ ਸਿਰਫ ਉਹ ਇੱਕੋ ਵਾਰੀ ਸਹੁੰ ਚੁੱਕਣ ਮੈਂਬਰ ਪਾਰਲੀਮੈਂਟ ਦੇ ਜਿਹੜੇ ਅੰਮ੍ਰਿਤਪਾਲ ਸਿੰਘ ਉਹ ਉੱਥੇ ਪਹੁੰਚੇ। ਉਸ ਤੋਂ ਬਾਅਦ ਤੇ ਲਗਾਤਾਰ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਤੇ ਹੁਣ ਦੇਖਦੇ ਹਾਂ ਕਿ ਸੋਮਵਾਰ ਇਸ ਕੇਸ ਦੀ ਮੁੜ ਸੁਣਵਾਈ ਹੈ, ਉਸ ਸੁਣਵਾਈ ਦੇ ਦੌਰਾਨ ਹੋਰ ਕੀ ਜਿਹੜਾ ਵਾ ਕੀ ਕੁਝ ਸਰਕਾਰ ਆਪਣਾ ਪੱਖ ਦਿੰਦੀ ਹੈ, ਤਾਂ ਜੋ ਜਿਹੜੀ ਇਹ ਸਥਿਤੀ ਫਿਰ ਸਪਸ਼ਟ ਹੋ ਜਾਊਗੀ ਕਿ ਇਹਨਾਂ ਨੂੰ ਪਰੋਲ ਦੇਣੀ ਆ ਜਾਂ ਨਹੀਂ ਦੇਣੀ। ਪਰ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਕਿ ਅੰਮ੍ਰਿਤਪਾਲ ਦਾ ਇੱਕ ਹੀ ਭਾਸ਼ਣ ਪੰਜਾਬ ਦੇ ਦਰਿਆਵਾਂ ਵਿੱਚ ਅੱਗ ਲਾ ਸਕਦਾ, ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਟਿੱਪਣੀ ਕੀਤੀ ਜਿਹੜੀ ਹੈ ਪੱਖ ਰੱਖਿਆ ਗਿਆ, ਕਿਉਂਕਿ ਸਰਕਾਰ ਨੇ ਜਿਹੜੀ ਸਮੱਗਰੀ ਪੇਸ਼ ਕਰਨ ਦੇ ਵਿੱਚ ਹਾਈ ਕੋਰਟ ਨੇ ਹੁਕਮ ਦਿੱਤੇ, ਨਾਲ ਦੀ ਨਾਲ ਇਹਦੇ ਵਿੱਚ ਅੰਮ੍ਰਿਤਪਾਲ ਬਾਰੇ ਸੂਬਾ ਸਰਕਾਰ ਨੇ ਅਦਾਲਤ ਨੂੰ ਦੱਸਿਆ ਬੀਤੇ ਦਿਨ ਜਿਹੜੇ ਕੋਰਟ ਦੇ ਵਿੱਚ ਵਕੀਲ ਪੇਸ਼ ਹੋਏ ਕਿ ਅੰਮ੍ਰਿਤਪਾਲ ਦਾ ਇੱਕ ਭਾਸ਼ਣ ਹੀ ਪੰਜਾਬ ਦੇ ਪਾਣੀਆਂ ਨੂੰ ਅੱਗ ਲਾ ਸਕਦਾ ਹੈਗਾ। ਹੁਣ ਸਵਾਲ ਹੈ ਕਿ ਉਹ ਕਿਹੜੀ ਸਟੇਟਮੈਂਟ ਆ ਜਾਂ ਉਹ ਕਿਹੜੀ ਪੰਜਾਬ ਸਰਕਾਰ ਕੋਲ ਅਜਿਹੀ ਸੂਹ ਮਿਲ ਗਈ ਹੈਗੀ ਕਿ ਉਹੋ ਜਿਹੀ ਸਟੇਟਮੈਂਟ ਦੇ ਨਾਲ ਜਿਹੜੇ ਨੇ ਪੰਜਾਬ ਦੇ ਮਾਹੌਲ ਜਿਹੜਾ ਵਾ ਵਿਗੜ ਸਕਦਾ ਹੈਗਾ। ਤੇ ਉਹਨਾਂ ਇਹ ਵੀ ਕਿਹਾ ਕਿ ਸੰਸਦ ਮੈਂਬਰ ਕਿਸੇ ਵੀ ਰਾਸ਼ਟਰੀ ਜਾਂ ਕੌਮਾਂਤਰੀ ਮੰਚ ਤੱਕ ਪੁੱਜਣ ਦੇਣ ਨਾਲ ਸੂਬੇ ਦੀ ਸੁਰੱਖਿਆ ਤੇ ਗੰਭੀਰ ਖਤਰਾ ਪੈਦਾ ਹੋ ਸਕਦਾ। ਇਹ ਸਰਕਾਰ ਦੀ ਟਿੱਪਣੀ ਹੈ। ਹੁਣ ਇਸ ਤੇ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜਦੋਂ ਅਗਲੇ ਸੋਮਵਾਰ ਜਿਹੜੀ ਸੁਣਵਾਈ ਹੋਊਗੀ ਉਸ ਤੋਂ ਬਾਅਦ ਪਤਾ ਲੱਗੂਗਾ। ਹੁਣ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਵੇ ਤਾਂ 2023 ਤੋਂ ਹੀ ਉਹਨਾਂ ਦੇ ਉੱਪਰ NSA ਤਹਿ ਲੱਗਾ ਹੋਇਆ ਤੇ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਫਿਰ ਖਡੂਰ ਸਾਹਿਬ ਦੇ ਵਿੱਚ ਉਹ ਆਜ਼ਾਦ ਇਲੈਕਸ਼ਨ ਵੀ ਜਿੱਤ ਜਾਂਦੇ ਹੈਗੇ ਨੇ, ਵੱਡੀ ਗਿਣਤੀ ਦੇ ਵਿੱਚ ਕਈ ਲੀਡਰਾਂ ਦੀਆਂ, ਉਮੀਦਵਾਰਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਵੀ ਲਗਾਤਾਰ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਤੇ ਹੁਣ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਵਾਸਤੇ ਹੀ ਪਰੋਲ ਮੰਗੀ ਸੀ। ਹੁਣ ਦੇਖਦੇ ਹਾਂ ਕਿ ਉਹ ਪਰੋਲ ਹਾਈ ਕੋਰਟ ਇੱਕ ਦਿਨ ਦੀ ਦਿੰਦੀ ਜਾਂ 2 ਦਿਨ ਦੀ ਦਿੰਦੀ ਜਾਂ ਫਿਰ ਵੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਇਸ ਦਾ ਵਿਰੋਧ ਕਰੇਗੀ।
ਗੱਲ ਕਰੀਏ ਜੀ, ਅੰਮ੍ਰਿਤਪਾਲ ਨੇ ਜੇ ਕੋਈ ਗੱਲ ਵੀ ਰੱਖਣੀ ਹੈ ਉਹ ਸੰਸਦ ਦੇ ਅੱਗੇ ਰੱਖਣੀ ਹੈ, ਪਰ ਸੰਸਦ ਤੇ ਇੱਕ ਪਾਰਟ ਹੈ, ਉਹਦਾ ਤੇ ਪੰਜਾਬ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਤਾਂ ਰਿਕਾਰਡ ਦਾ ਪਾਰਟ ਹੈ, ਉਹ ਕੱਲ੍ਹ ਨੂੰ ਰਿਕਾਰਡ ਰੱਖਣ ਨਾ ਰੱਖਣ। ਪਰ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਖਤਰਾ ਕਿੱਥੇ ਲੱਗਦਾ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਕੋਈ ਵੀ ਜਿਹੜਾ ਆਪਣੀ ਦਲੀਲ ਜਾਂ ਪੱਖ ਜਾਂ ਆਪਣੇ ਵਿਚਾਰ ਰੱਖ ਸਕਦੇ ਨੇ। ਕਿਸੇ ਚੁਣੇ ਹੋਏ MP ਨੂੰ, ਚੁਣੇ ਹੋਏ ਨੁਮਾਇੰਦੇ ਨੂੰ ਤੁਸੀਂ ਵਿਚਾਰ ਰੱਖਣ ਤੋਂ ਵਾਂਝਾ ਨਹੀਂ ਰੱਖ ਸਕਦੇ ਹੈਗੇ। ਹੁਣ ਪਾਰਲੀਮੈਂਟ ਦੇ ਵਿੱਚ ਜੋ ਕੁਝ ਰਿਕਾਰਡ ਬੋਲਿਆ ਜਾਂਦਾ ਕਿਸੇ ਵੀ ਮੈਂਬਰ ਪਾਰਲੀਮੈਂਟ ਵੱਲੋਂ, ਉੱਥੇ ਰਿਕਾਰਡ ਹੁੰਦਾ। ਕਾਨੂੰਨ ਦੇ ਦਾਇਰੇ ਵਿੱਚ ਭਾਰਤ ਕਿਉਂਕਿ ਡੈਮੋਕ੍ਰੈਟਿਕ ਕੰਟਰੀ ਹੈ, ਲੋਕਤੰਤਰ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਜਿਹੜਾ ਵਾ ਉਹ ਕੋਈ ਮੈਂਬਰ ਪਾਰਲੀਮੈਂਟ ਬੋਲ ਸਕਦਾ। ਹੁਣ ਇਹ ਫੈਸਲਾ ਪਾਰਲੀਮੈਂਟ ਨੇ ਕਰਨਾ ਕਿ ਉਹਦੇ ਜਿਹੜੇ ਬਿਆਨ ਹੋਣਗੇ ਉਹ ਕਿਹੋ ਜਿਹੇ ਹੋਣਗੇ, ਕਿ ਉਹਨਾਂ ਬਿਆਨਾਂ ਦੇ ਨਾਲ ਕੀ ਦੇਸ਼ ਦਾ ਮਾਹੌਲ ਵਿਗੜ ਸਕਦਾ। ਪੰਜਾਬ ਸਰਕਾਰ ਤੇ ਪ੍ਰਜ਼ਿਊਮ ਕਰ ਰਹੀ ਹੈ ਕਿ ਉਹ ਬੋਲ ਸਕਦੇ ਨੇ, ਉਹਨਾਂ ਦਾ ਭਾਸ਼ਣ ਅਜਿਹਾ ਹੋ ਸਕਦਾ। ਇੱਕ ਪ੍ਰਜ਼ਿਊਮ ਕੀਤਾ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਇਹ ਪੰਜਾਬ ਸਰਕਾਰ ਨੂੰ ਹੁਣ ਸੋਮਵਾਰ ਦੱਸਣਾ ਪਊ। ਤੁਸੀਂ ਪਹਿਲਾਂ ਕਿਸੇ ਬਾਰੇ ਅੰਦਾਜ਼ਾ ਜਿਹੜਾ ਵਾ ਕਿਵੇਂ ਲਗਾ ਸਕਦੇ ਕਿ ਉਹ ਬੰਦਾ ਇਹੋ ਜਿਹੀ ਸਟੇਟਮੈਂਟ ਦੇਗਾ ਤੇ ਮਾਹੌਲ ਵਿਗੜ ਸਕਦਾ? ਹੁਣ ਸੋਮਵਾਰ ਜਿਹੜੀ ਸੁਣਵਾਈ ਜਿਹੜੀ ਹੋਏਗੀ, ਔਰ ਸਭ ਤੋਂ ਵੱਡੀ ਗੱਲ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਸੀ, ਉਹਨਾਂ ਦੇ ਹਲਕੇ ਦੀ ਗੱਲ ਹੀ ਨਹੀਂ ਹੋਈ, ਨਾ ਉਹ MP ਲੈਂਡ ਫੰਡ ਜਿਹੜਾ ਵਰਤ ਸਕੇ ਹੈਗੇ ਨੇ। ਹਾਲਾਂਕਿ ਪਹਿਲਾਂ ਜਿਨ੍ਹਾਂ ਲੋਕਾਂ ਦੇ ਉੱਪਰ NSA ਲੱਗਾ ਹੁੰਦਾ, ਉਹਨਾਂ ਨੂੰ ਇੱਕ ਸਾਲ ਬਾਅਦ ਰਿਹਾਅ ਵੀ ਕੀਤਾ ਜਾਂਦਾ, ਪਰ ਇਸ ਕੇਸ ਦੇ ਵਿੱਚ ਜਿਹੜਾ ਵਾ ਰਿਹਾਅ ਨਹੀਂ ਕੀਤਾ ਗਿਆ। ਲਗਾਤਾਰ NSA 'ਚ ਵਾਧਾ ਕੀਤਾ ਜਾ ਚੁੱਕਾ, ਕਈਆਂ ਨੂੰ ਪੰਜਾਬ 'ਚ ਵੀ ਸ਼ਿਫਟ ਕੀਤਾ ਜਾ ਚੁੱਕਾ ਉਹਦੇ ਸਾਥੀਆਂ ਨੂੰ, ਕਈਆਂ ਦੇ ਖਿਲਾਫ NSA ਵੀ ਟੁੱਟ ਚੁੱਕਾ ਹੈਗਾ। ਹੁਣ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਿੰਨਾ ਚਿਰ NSA ਰਹੇਗਾ ਤੇ ਕਿੰਨਾ ਚਿਰ ਉਹਨੂੰ ਉੱਥੇ ਡਿਬਰੂਗੜ੍ਹ ਰਹਿਣਾ ਪਏਗਾ? ਦੂਜੀ ਆ ਮਹੱਤਵਪੂਰਨ ਗੱਲ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ ਪਹਿਲਾਂ ਹੀ ਅੰਦਾਜ਼ਾ ਲਗਾ ਲਿਆ ਕਿ ਉਹਦੀ ਇੱਕ ਸਟੇਟਮੈਂਟ ਪੰਜਾਬ ਦੀ ਕਾਨੂੰਨ ਵਿਵਸਥਾ ਜਾਂ ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਖਤਰਾ ਹੋ ਸਕਦੀ ਹੈ, ਇਹ ਜਿਹੜਾ ਪ੍ਰਜ਼ਿਊਮ ਕੀਤਾ ਗਿਆ, ਇਹਦਾ ਹੀ ਹੁਣ ਜਿਹੜਾ ਵਾ ਹਾਈ ਕੋਰਟ ਇਸ ਮਸਲੇ ਤੇ ਕਿੰਨਾ ਸਹਿਮਤ ਹੁੰਦਾ ਵਾ, ਇਹ ਸੋਮਵਾਰ ਨੂੰ ਜਿਹੜਾ ਵਾ ਉਹ ਪਤਾ ਲੱਗੂਗਾ। ਲੇਕਿਨ ਫਿਲਹਾਲ ਇਸ ਮਸਲੇ ਤੇ ਹੁਣ ਦੇਖਦੇ ਹਾਂ ਕਿ ਜਦੋਂ ਰਿਕਾਰਡ ਪੇਸ਼ ਕਰੇਗੀ, ਉਹ ਸਾਰੀਆਂ ਸਟੇਟਮੈਂਟਾਂ ਲੈ ਕੇ ਆਏਗੀ ਪੰਜਾਬ ਸਰਕਾਰ, ਜਿਹੜੀਆਂ ਜਿਹੜੀਆਂ ਉਹਨੂੰ ਲੱਗਦਾ ਕਿ ਇਸ ਸਟੇਟਮੈਂਟਾਂ ਦੇ ਨਾਲ ਜਾਂ ਇਹਨਾਂ ਬਿਆਨਾਂ ਦੇ ਨਾਲ ਮਾਹੌਲ ਵਿਗੜ ਸਕਦਾ ਗਾ। ਫਿਰ ਜਿਹੜਾ ਫਾਈਨਲ ਨਿਰਣਾ ਵਾ ਉਹ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੇਖਣਾ। ਪਰ ਨਾਲ ਦੀ ਨਾਲ ਇੱਕ ਸਵਾਲ ਹੈ ਕਿ ਚੁਣੇ ਹੋਏ ਨੁਮਾਇੰਦੇ ਦਾ ਵੀ ਹੱਕ ਆ ਕਿ ਉਹ ਆਪਣੀ ਆਵਾਜ਼, ਆਪਣੀ ਗੱਲ, ਆਪਣੇ ਵਿਚਾਰ ਪਾਰਲੀਮੈਂਟ ਵਿੱਚ ਰੱਖ ਸਕਦਾ, ਔਰ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਕਿੰਨੇ ਚਿਰ ਬੋਲਣ ਦਾ ਮੌਕਾ ਦਿੱਤਾ ਜਾਂਦਾ ਹੈਗਾ, ਕਿਉਂਕਿ ਆਜ਼ਾਦ MP ਕਿੰਨਾ ਚਿਰ ਬੋਲ ਸਕਦਾ, ਕਦੋਂ ਬੋਲ ਸਕਦਾ, ਉਹਦੀ ਹਾਜ਼ਰੀ ਕਿੰਨੀ ਜ਼ਰੂਰੀ ਹੈ, ਕਿ ਉਹ ਇੱਕ ਦਿਨ ਬੋਲ ਸਕਦਾ, ਇੱਕ ਟੌਪਿਕ ਤੇ ਬੋਲ ਸਕਦਾ, ਜਾਂ ਉਹਨੂੰ ਪਰੋਲ 7 ਦਿਨ ਦੀ ਮਿਲਣੀ ਹੈ ਜਾਂ 4 ਦਿਨ ਦੀ ਮਿਲਣੀ ਹੈਗੀ ਆ। ਇਹ ਹੁਣ ਸਾਰਾ ਜਿਹੜਾ ਫੈਸਲਾ ਵਾ ਇਹ ਸੋਮਵਾਰ ਹੀ ਹੋਏਗਾ ਤੇ ਉਸ ਤੋਂ ਬਾਅਦ ਕੀ ਉਹਨਾਂ ਨੂੰ ਆਗਿਆ ਮਿਲਦੀ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਦੇ ਨੇ, ਪੰਜਾਬ ਦੇ ਮੁੱਦੇ ਜਾਂ ਕੌਮ ਦੇ ਮੁੱਦੇ ਜਾਂ ਉਹਦੇ ਆਪਣੇ ਹਲਕੇ ਦੇ ਮੁੱਦਿਆਂ ਦੀ ਗੱਲ ਹੋ ਸਕਦੀ ਹੈ। ਇਹ ਜਿਹੜਾ ਮਸਲਾ ਵਾ ਇਹ ਸੋਮਵਾਰ ਤੱਕ ਹੀ ਹੁਣ, ਇਸੇ ਕਰਕੇ ਜਿਹੜਾ ਹਾਈ ਕੋਰਟ ਨੇ ਪੰਜਾਬ ਸਰਕਾਰ ਕੋਲੋਂ ਸੋਮਵਾਰ ਤੱਕ ਜਿਹੜੀ ਪੂਰੀ ਪੂਰੀ ਜਿਹੜੀ ਵਿਸਥਾਰ ਦੇ ਨਾਲ ਜਾਣਕਾਰੀ ਮੰਗੀ ਹੈ।
ਜੀ, ਜਾਣਕਾਰੀ ਦੇਣ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ ਜਿਹੜੀ ਕਿ ਵੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੁਣ ਤੱਕ ਦੀ ਲੇਟੈਸਟ ਖਬਰ ਆ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਕਿ ਹੁਣ ਦੀਆਂ ਇਹ ਖਬਰਾਂ ਨੇ, ਪਰ ਅੰਮ੍ਰਿਤਪਾਲ ਸਿੰਘ ਨੂੰ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਕਈ ਵਾਰ ਪੈਰੋਲ ਦੀ ਅਰਜ਼ੀ ਪਾ ਦਿੱਤੀ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲਦੀ। ਹਾਲਾਂਕਿ ਕਾਨੂੰਨ ਦੇ ਵਿੱਚ ਆ ਵੀ ਹਰ ਬੰਦੇ ਨੂੰ ਸਾਲ ਦੇ ਵਿੱਚ ਤਿੰਨ ਵਾਰ ਪੈਰੋਲ ਮਿਲਦੀ ਹੈ ਤੇ ਪਰ ਇਕੱਲੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਹੁਣ ਇਹਦੇ ਵਿੱਚ ਬਈ ਜਿਹੜਾ ਕਿ ਉਹਨਾਂ ਦੇ ਵਕੀਲ ਦਾ ਕਹਿਣਾ ਵੀ ਇਹ ਸਰਕਾਰ ਆ ਜਿਹੜੀ ਇਹ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਤੇ ਇਹ ਸਿਰਫ ਸਰਕਾਰਾਂ ਦੀ ਚਾਲ ਆ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆਵੇ। ਪਹਿਲਾਂ NSA ਵਧਾ ਦਿੱਤੀ ਜਾਂਦੀ ਆ ਤੇ ਬਈ ਹੁਣ ਇਹ ਜਿਹੜਾ ਕਿ ਅੰਮ੍ਰਿਤਪਾਲ ਦੀ ਫਿਰ ਤੋਂ ਲੇਟੈਸਟ ਖਬਰ ਜਿਹੜੀ ਕਿ ਤੁਸੀਂ ਸੁਣੀ ਲਈ ਆ। ਤੁਹਾਡਾ ਕੀ ਕਹਿਣਾ ਅੰਮ੍ਰਿਤਪਾਲ ਸਿੰਘ ਬਾਰੇ ਤੇ ਆਪਣੇ ਕਮੈਂਟ ਦੇ ਵਿੱਚ ਵਿਚਾਰ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।